ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਆ ਜੀ ਤੁਹਾਡਾ ਨਵੇਂ ਵਲੌਗ 'ਚ। ਹਾਂਜੀ ਵੀ ਮੁੰਡਿਓ, ਕਿੱਥੇ ਚੱਲੇ ਅੱਜ?
ਸਿੰਗਾਪੁਰ।
ਸਿੰਗਾਪੁਰ। ਇਹ ਮੁੰਡੇ ਚੱਲੇ ਅੱਜ ਆਪਣੇ ਏਅਰਪੋਰਟ ਤੇ।
ਛੱਡਣ ਇਹਨੂੰ। ਇਹ ਮੇਰਾ
ਭਾਈ ਚੱਲੇ ਏਅਰਪੋਰਟ ਤੇ ਛੱਡਣ ਚੱਲੇ ਭਾਈ ਨੂੰ, ਭਾਈ ਚੱਲੇ
ਇਹ ਅੱਜ ਚੱਲ।
ਨਾਂ ਤੇ ਦੱਸ ਦੋ ਭਰਾ ਦਾ ਕੀ ਹੈ ਇਹਦਾ, ਸਮਰ ਆ ਨਾਂ ਇਹਦਾ।
ਆਪਣੇ ਭਰਾ ਦਾ।
ਹਾਂ, ਚੱਲ ਠੀਕ ਆ, ਓਕੇ ਮੇਰਾ ਭਾਈ ਵੀਰ ਭਰਾ ਹੈ ਫਿਰ।
Okay bro.
ਬਹੁਤ ਵਧੀਆ ਸਫ਼ਰ ਰਿਹਾ ਤੇਰੇ ਨਾਲ ਆਪਣਾ 1.5 ਕੁ ਸਾਲ ਦਾ।
ਕੋਈ ਨਹੀਂ, ਬਾਕੀ ਅਸੀਂ ਤੁਹਾਨੂੰ ਹੁਣ ਅੱਗੇ ਜਾ ਕੇ ਮਿਲਦੇ ਆਂ।
ਅੱਗੇ ਆ ਕੇ ਆਪਾਂ ਏਅਰਪੋਰਟ ਤੇ ਮਿਲਦੇ ਹਾਂ।
ਏਅਰਪੋਰਟ ਤੇ ਮਿਲਦੇ ਸੋਹਣੇ।
ਹਾਂਜੀ, ਓਕੇ ਜੀ, ਧੰਨਵਾਦ। ਬਹਿ ਗਏ ਆਪਾਂ ਗ੍ਰੈਬ 'ਚ। ਹਾਂ ਵੀ ਕਿੱਦਾਂ ਮੁੰਡੇ, ਓਕੇ ਰਿਪੋਰਟ?
ਓਕੇ ਰਿਪੋਰਟ ਯਾਰ ਪੂਰੀ।
ਆਹ ਸਮਰ ਬੈਠਾ ਐਨਕ ਲਾ ਕੇ ਗਾੜੀ, ਹਾਂ ਦੀਦਾ ਗਾੜੀ ਕਿਉਂ ਏਦਾਂ ਗੱਡੀ ਉੱਥੇ ਐਨਕ ਲਾ ਲਈ ਓ।
ਬੈਗ ਰੱਖ ਲਿਆ ਸਮਰ ਦਾ ਅਸੀਂ, ਪਿਛਲੇ ਬੰਨੇ ਲੈ ਲਿਆ ਫਲੈਟ।
ਤੁਹਾਨੂੰ ਮਿਲਦੇ ਹੁਣ ਏਅਰਪੋਰਟ ਤੇ ਯਾਰ।
ਬਸ ਆਹ ਬੈਗ ਵਿਖਾ ਦਈਏ ਸਮਰ ਦੇ। ਸਮਰ, ਸਮਾਨ ਤੇ ਤੇਰਾ ਥੋੜਾ ਹੀ ਲੱਗਣ ਡਿਆ ਮੈਨੂੰ।
ਕਿਸੇ ਲਈ ਨਹੀਂ ਕੁਛ।
ਘਰਦਿਆਂ ਲਈ ਲਿਆ ਕੁਛ ਵੀ?
ਯੈਸ।
ਹਾਂ ਠੀਕ ਆ, ਚਲੋ ਠੀਕ ਆ, ਓਕੇ, ਮਿਲਦੇ ਆ ਏਅਰਪੋਰਟ ਤੇ ਜਾ ਕੇ ਤੁਹਾਨੂੰ। ਹਾਂਜੀ। ਹਾਂਜੀ ਵੀ ਆ ਗਏ ਮੁੰਡੇ, ਪਹੁੰਚ ਗਏ ਏਅਰਪੋਰਟ ਤੇ। ਚੱਲ ਠੀਕ ਆ ਸਮਰ ਮੇਰਾ ਭਰਾ ਫਿਰ, ਹੈਂ।
ਓਕੇ ਬ੍ਰੋ, ਹੋ ਗਿਆ।
ਬਹੁਤ ਵਧੀਆ ਵੀਰ ਸਮਾਂ ਗਿਆ ਤੇਰੇ ਨਾਲ ਆਪਣਾ। ਚੱਲ ਠੀਕ ਆ ਸਮਰ ਮੇਰਾ ਭਰਾ, ਓਕੇ ਹੈਂ। ਦੀਪ ਕਿੱਦਾਂ ਵੇ ਸਮਰ, ਘੈਂਟ ਹੀ ਬੰਦਾ ਹਨਾ?
ਬੰਦਾ ਯਾਰ।
ਆਹੋ।
ਚੰਗਾ ਚੱਲ ਗਿਆ।
ਹਾਂ।
ਚੰਗਾ ਚੱਲ ਗਿਆ ਯਾਰ।
ਹਾਂ, ਚੱਲ ਠੀਕ ਆ ਫੇਰ ਸਮਰ ਮੇਰਾ ਭਰਾ ਹੈ। ਆ ਵਾ ਕਲੀਆ ਟਰਮੀਨਲ 2, ਇੱਧਰ ਹੀ ਜਾਣਾ ਵਾ ਆਪਾਂ।
ਅੱਛਾ, ਤੁਸੀਂ ਨਹੀਂ ਜਾਣਾ?
ਹਾਂ ਠੀਕ ਆ ਸਮਰ ਮੇਰਾ ਭਰਾ ਹੈ।
ਓਕੇ, ਓਕੇ ਬ੍ਰੋ।
ਓਕੇ, ਓਕੇ ਮੇਰਾ ਭਰਾ। ਨਹੀਂ, ਨਾਲ ਹੀ ਜਾਣਾ ਆਪਾਂ ਤੇਰੇ ਹੀ, ਅਜੇ ਦੇ ਨਾਲ ਹੀ ਆ, ਉੱਥੇ ਗਾਂਹ ਜਾ ਕੇ। ਹਾਂ। ਲਵ, ਕਿੱਦਾਂ ਫਿਰ ਸਮਰ ਤੇ ਗਿਆ ਨਹੀਂ ਅਜੇ ਓਏ, ਕਿਹਨੂੰ ਛੱਡਣਾ ਅਸੀਂ ਆਪਾਂ ਏਅਰਪੋਰਟ ਤੇ?
ਸਰਪ੍ਰਾਈਜ਼ ਆ ਇਹ।
ਸਰਪ੍ਰਾਈਜ਼ ਆ ਇਹ ਤੁਹਾਡੇ ਲਈ, ਸਰਪ੍ਰਾਈਜ਼ ਨਹੀਂ ਕਹਿ ਸਕਦੇ ਆਪਾਂ ਇਹਨੂੰ। ਆਪਾਂ ਛੱਡਣਾ ਏ ਕਿਸੇ ਨੂੰ ਇਹ ਤੇ ਆਪਾਂ ਨਹੀਂ ਦੱਸ ਸਕਦੇ ਤੁਹਾਨੂੰ, ਸੌਰੀ, ਇਹ ਚੀਜ਼ ਨਹੀਂ ਆਪਾਂ ਤੁਹਾਨੂੰ ਦੱਸ ਸਕਦੇ। ਹਾਂ ਵੀ, ਬਾਕੀ ਨਜ਼ਾਰਾ ਪੂਰਾ ਘੈਂਟ ਆ ਏਅਰਪੋਰਟ ਦਾ। ਲਵ ਮੈਂ ਨਾ ਵੀ ਪੂਰੀ ਫਾਰਮ ਚ ਫਿਰਦਾ ਜੀ ਚਿੱਟੇ ਬੂਟ ਪਾ ਕੇ।
ਪੂਰੀ ਯੈਸ ਕਰਾ ਕੇ ਰੱਖੀ ਦੀ ਆ।
ਯੈਸ ਕਰਾਉਣ ਡਿਆ ਪੂਰੀ ਲਵ ਅੱਜ। ਉਹ ਕੀ ਭੱਜੀ ਜਾਂਦਾ ਉੱਤੇ? ਲੈ ਭੱਜ ਗਿਆ ਫਿਰ। ਮੌਸਮ ਬਾਹਲਾ ਘੈਂਟ ਹੋਇਆ ਲਵ ਅੱਜ, ਹੈਂ। ਆ ਪਿੱਛੋਂ ਸੁੱਟਤਾ ਵੇ ਤੁਸੀਂ ਇਹਦਾ ਕਵਰ ਜਿਹਾ ਫੋਨ ਦਾ, ਲੱਥ ਹੀ ਗਿਆ ਆਪਦਾ ਪਿੱਛੋਂ ਕੈਮਰੇ ਵਾਲਾ।
ਕੀ ਪਤਾ ਯਾਰ।
ਇਹ ਕਿੱਥੇ ਸੁੱਟਤਾ ਈ?
ਹੋਣਾ ਮੇਰੇ ਹਿਸਾਬ ਨਾਲ, ਮੈਂ ਤੈਨੂੰ ਫੜਾਇਆ।
ਹਾਂ ਵੀ ਸਮਰ, ਤੂੰ ਗਿਆ ਨਹੀਂ ਓਏ, ਤੂੰ ਚੱਲਿਆ ਸੀ?
ਚੱਲਿਆ ਯਾਰ, ਚੱਲਿਆ, ਚੱਲਿਆ।
ਹੈਂ, ਗਿਆ ਨਹੀਂ ਅਜੇ?
ਵੇਟਿੰਗ ਹਾਲ ਚੱਲਿਆ।
ਪੂਰਾ ਸਿਰਾ ਕੰਮ ਆ, ਪੂਰੀ ਦਹਿਸ਼ਤ ਲੱਗਣ ਦੀ, ਪੂਰਾ ਆਨੰਦ ਬੱਝਾ ਅੱਜ।
ਓਕੇ ਰਿਪੋਰਟ ਹੋਈ ਪੂਰੀ ਤੇ, ਹੈਂ।
ਪੂਰੀ ਐ ਰਿਪੋਰਟ ਹੋਈ ਆ।
ਸਮਰ, ਤੈਨੂੰ ਫਿਰ ਅਸੀਂ ਇੱਥੋਂ ਹੀ ਬਹਾਲ ਦੇਣਾ ਜਾਂ ਇੱਥੋਂ ਸੁੱਟ ਦੇਣਾ ਉਧਰ ਨੂੰ।
ਸਿੱਧਾ ਉਹ ਸਾਹਮਣੇ।
ਛਾਲ ਮਾਰਨੀ ਸਮਰ ਨੇ। ਦੀਪ, ਦੁਖੀ ਜਿਹਾ ਲੱਗਣ ਡਿਆ ਤੂੰ ਅੱਜ ਮੈਨੂੰ।
ਦੁਖੀ ਨਹੀਂ ਸਾਲਿਆ, ਮੌਸਮ ਵੇਖ, ਸ਼ਾਂਤਮਈ ਮੌਸਮ।
ਲੋਕੇਸ਼ਨ ਪੂਰੀ ਘੈਂਟ ਆ ਸਾਰੇ ਪਾਸੇ। ਆ ਵੇਖੋ, ਆਪਾਂ ਤੁਹਾਨੂੰ ਵਿਖਾਉਂਦੇ ਸਾਰੇ ਪਾਸੇ ਸਿਰਾ ਲੋਕੇਸ਼ਨ ਆ।
ਹਾਂਜੀ ਵੀ ਮੁੰਡਿਓ, ਕਿੱਦਾਂ ਲੱਗਾ ਫਿਰ ਦਿਨ? ਵਧੀਆ ਸੀ ਅੱਜ?
ਦਿਨ ਘੈਂਟ ਦੀ।
ਬਹੁਤ ਘੈਂਟ ਸਰ।
ਮੁੰਡਿਆਂ ਨੇ ਹੁਣ ਆਪਾਂ ਖਾ ਪੀ ਵੀ ਲਿਆ ਵਾ, ਰੱਜ ਗਏ ਆ। ਚਲੋ ਠੀਕ ਆ, ਓਕੇ ਬਾਏ, ਕੋਈ ਗੱਲ ਨਹੀਂ, ਮਿਲਦੇ ਆ ਜੀ ਅਗਲੇ ਵਲੋਗ 'ਚ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।